ਸਤਿ ਸ਼੍ਰੀ ਅਕਾਲ ਦੋਸਤੋ, ਵਾਹਣ ਕੀ ਤਿਆਰੀ ਕਰ ਲਈ ਦੋਸਤੋ ਆਪਾਂ ਨੇ। ਆਪਾਂ ਚੱਲੇ ਬਾਈ ਆਪਣੇ ਖੇਤ, ਚੋਏ ਵਾਲਾ ਖੇਤ। ਹੈਰੋ ਲਈ ਪਾ ਆਪਾਂ ਨੇ, ਦੇਖੋ। ਲੈ ਵੀ ਮਿੱਤਰੋ, ਸੁਹਾਗੇ ਵਾਸਤੇ ਆ ਗਿਆ ਸਿਕੰਦਰ। ਘੋੜਾ ਆ ਗਿਆ ਲੈ ਕੇ। ਹੁਣ ਦੋਵਾਂ ਨਾਲ 3-4 ਕਿੱਲੇ ਤੋਂ ਤਿਆਰ ਕਰਕੇ ਜਾਵਾਂਗੇ ਬਈ, ਤੜਕੀ ਜਿਹੜੀ ਬੀਜਣ ਲੱਗ ਜੀਏ, ਬਾਕੀ ਰਹਿ ਜਾਏ ਕੋਈ ਨਹੀਂ, ਤੜਕੀ ਮਾਰ ਦਿਆਂਗੇ। ਲੈ ਵੀ ਮਿੱਤਰ ਪਿਆਰਿਓ, ਆਪਾਂ ਚੱਲੇ ਆ ਸ਼ਹਿਰ। ਨਾਲੇ ਲਿਆਵਾਂਗੇ ਤੇਲ ਦੀ ਢੋਲੀ, ਨਾਲੇ ਲਿਆਵਾਂਗੇ ਕਣਕ ਦਾ ਬੀ। ਹੁਣ ਆਪਾਂ ਆ ਗਏ ਜੰਗਲ ਵਿੱਚ, ਜੰਗਲ ਕ੍ਰਾਸ ਕਰਕੇ ਫੇਰ ਚੱਲਾਂਗੇ ਆਪਾਂ ਪਾਤੜਾਂ ਬਈ। ਦੇਖੋ ਮਿੱਤਰੋ, ਪਾਤੜਾਂ ਤੋਂ ਲਿਆਵਾਂਗੇ ਆਪਾਂ ਕਣਕ ਦਾ ਬੀ। ਰਹੀ ਨਹੀਂ ਕੋਈ, ਬੁੱਢਾ ਹੀ ਨਹੀਂ ਕੋਈ।
ਬੁੱਢਾ ਤਾਂ ਇਹ ਹੈ ਇਕੱਲਾ ਜਾਗਰ। ਡੱਬੇ ਕਾ ਬਾਪ।
ਨਾ ਬਈ, ਇਹ ਤਾਂ ਸਿਸਟਮ ਗਲਤ ਹੋ ਗਿਆ ਬਣਗਾ ਯਾਰ।
ਇਹ ਵੱਟ ਕੇ ਲਵਾ ਮਾਲ ਪੈਂਦਾ ਯਾਰ।
ਬੋਝ ਕੇ ਲਾਉਣਾ ਪੜਿਆ ਗੇੜਾ।
ਇਹ ਪਰ ਜਰਾ ਲੰਬੜ ਸੁੱਤੇ ਇਤਨਾ ਬੰਦ।
ਬਸ ਹੁਣ ਸੁੱਕ ਜਾਂਦੀ ਹੈ ਨਾ।
ਨਿਊ ਭੁਰਦੇ ਜਿਹੜੇ, ਇਹ ਤੋਂ ਨਿਊ ਦੱਬ ਦੀਏ। ਜਿਵੇਂ ਉਹ ਬਰਫੀਆਂ ਜੀਆਂ। ਇਵੇਂ ਖੇਰ ਖੇਰ ਹੁੰਦੀ।
ਲੈ ਮਿੱਤਰੋ, ਦੂਜੇ ਮੈਂ ਚੱਲ ਰਿਹਾ ਬੱਬਰ ਸ਼ੇਰ, ਦੂਜੇ ਮੈਂ, ਦੂਜੇ ਮੈਂ ਪਾ ਰਿਹਾ ਧਮਾਲਾਂ। ਦੇਖੋ, ਵਾਹੀ ਨਹੀਂ ਰਲਦੀ ਦੋਸਤੋ, ਜਿਹੜਾ ਤੱਪੜ ਛੱਪੜ ਵਾਲਾ ਕੰਮ ਹੈ ਨਾ, ਉਹ ਹੈ ਰਾਂਦ ਕੱਟੂ ਸੌਦਾ, ਵਾਹੀ ਨਹੀਂ ਰਲਦੀ ਹੈਗੀ। ਦੇਖੋ।
ਕੱਲੇ ਕੱਲੇ ਹੋ ਰਹੇ। ਇਸ ਨੂੰ ਕਹੇ ਬਾਈ ਨਾਲ ਕੀ ਰੀਸ ਥੋੜੀ ਆ ਬਾਈ।